ਦੀ ਮੇਨ ਫਿਗਰਸ ਹੈ ਜੀ, ਸਟਰੀਟ ਕ੍ਰਾਈਮ, ਐਨਡੀਪੀਐਸ ਔਰ ਆਰਮਸ ਐਕਟ ਜਿਹੜਾ ਮੇਨ ਆਪਾਂ ਨੂੰ ਕਰਦਾ ਹੈ ਐਵਰੀਡੇ, ਉਹਦੇ ਚ ਸੁਸਾਇਟੀ ਨੂੰ ਇਫੈਕਟ ਕਰਦਾ ਹੈ। ਉਹਦੇ ਚ ਜੇ ਆਪਾਂ ਸਾਲ ਦਾ ਦੇਖੀਏ ਤਾਂ 2023 ਦੇ ਕੰਪੈਰੀਟਿਵ ਜਿਹੜਾ ਪਹਿਲਾਂ ਡਰੱਗਸ ਦਾ ਲੈਂਦੇ ਹਾਂ ਆਪਾਂ, ਉਹਦੇ ਚ ਹੀਰੋਇਨ ਜਿਹੜੀ ਹੈ 2023 ਦੇ ਵਿੱਚ 33 ਕਿਲੋ 727 ਗ੍ਰਾਮ ਰਿਕਵਰ ਹੋਈ ਸੀ, ਜਦੋਂ ਕਿ 2024 ਦੇ ਵਿੱਚ 128 ਕਿਲੋ 714 ਗ੍ਰਾਮ ਹੈ। ਤੇ ਤੁਸੀਂ ਇਮੇਜਿਨ ਕਰ ਸਕਦੇ ਹੋ 33 ਕਿਲੋ ਤੇ 128 ਗ੍ਰਾਮ ਕਿਲੋ ਦਾ ਕਿੰਨਾ ਫਰਕ ਹੈ। ਓਪੀਐਮ ਜੇ ਅਫੀਮ ਲਈਏ, 2023 ਦੇ ਵਿੱਚ 8 ਕਿਲੋ ਸੀ ਟੋਟਲ ਸਾਰੇ ਸਾਲ ਚ, 2024 ਚ 41 ਕਿਲੋ, 41 kg 131 grams. ਮੈਥਾਮਫੇਟਾਮਾਈਨ ਆਈਸ ਜਿਹੜੀ ਹੈ ਉਹ ਕੋਈ ਰਿਕਵਰੀ ਨਹੀਂ ਸੀ 2023 ਚ, 24 ਦੇ ਵਿੱਚ 5 ਕਿਲੋ ਕੁਛ ਗ੍ਰਾਮ ਜਿਹੜੀ ਇਹ ਰਿਕਵਰ ਹੋਈ ਹੈ। ਗਾਂਜਾ ਜਿਹੜਾ ਉਹ 0.6 kg 23 ਦੇ ਵਿੱਚ ਸੀਗਾ, ਜੋ ਐਤਕੀ 3 ਕਿਲੋ ਹੈ। ਤੇ ਨਾਰਕੋਟਿਕ ਪਾਊਡਰ ਜਿਹੜਾ ਨਸ਼ੀਲਾ ਪਾਊਡਰ ਜਿਹਨੂੰ ਆਪਾਂ ਕਹਿੰਦੇ ਹਾਂ, ਉਹ 2 ਕਿਲੋ ਸੀ 2023 ਚ ਤੇ ਐਤਕੀ 15 ਕਿਲੋ 746 ਗ੍ਰਾਮ ਹੈ। ਕੈਪਸੂਲ ਜਿਹੜੇ ਹੈ ਉਹ 2023 ਚ 19,200 ਕੁਛ ਸੀਗੇ, ਐਤਕੀ 38,000 ਹੈ ਜੀ। ਡਰੱਗ ਮਨੀ ਦਾ ਜੇ ਕੰਪੇਅਰ ਕਰੀਏ, ਬਹੁਤ ਫਰਕ ਹੈ ਇਹਦੇ ਚ। ਉਹਦੇ ਚ 90,41,700 ਸੀਗੀ 2023 ਦੇ ਵਿੱਚ, ਜਦੋਂ ਕਿ ਡਰੱਗ ਮਨੀ 2024 ਦੇ ਵਿੱਚ 2 ਕਰੋੜ 2,27,920 ਰੁਪਏ ਹੈ। ਜੇ ਆਪਾਂ ਗੱਡੀਆਂ ਦੀ ਗੱਲ ਕਰੀਏ ਜਿਹੜੀ ਐਨਡੀਪੀਐਸ ਵਰਤੀਆਂ ਗਈਆਂ ਤੇ ਰਿਕਵਰ ਹੋਈਆਂ, 4 ਵੀਲਰ 24 ਸੀਗੇ ਤੇ 48 2024 ਦੇ ਵਿੱਚ ਰਿਕਵਰ ਹੋਈਆਂ, ਆਲਮੋਸਟ ਡਬਲ ਕਹਿ ਸਕਦੇ ਆਪਾਂ। ਟੂ ਵੀਲਰਸ ਜਿਹੜੇ ਆ 2023 ਦੇ ਵਿੱਚ 28 ਰਿਕਵਰ ਹੋਏ ਸੀਗੇ ਔਰ 2024 ਦੇ ਵਿੱਚ 52 ਹੈ। ਇਦਾਂ ਹੀ ਆਪਾਂ ਆਰਮਸ ਐਕਟ ਦੇਖੀਏ, ਜਿਹੜੇ ਨਜਾਇਜ਼ ਅਸਲਾ ਜਿਹਨੂੰ ਕਹਿੰਦੇ ਆ, 2000 ਆਪਣੇ 23 ਦੇ ਵਿੱਚ 97 ਪਿਸਟਲ ਓਬਲੀਕ ਮਾਊਜ਼ਰ ਰਿਕਵਰ ਹੋਏ ਸੀ, ਜਦੋਂ ਕਿ 184 2024 ਚ ਹੋਏ ਆ। ਰਿਵਾਲਵਰ 2023 ਚ 5 ਸੀਗੇ ਔਰ 10 ਹੈਗੇ ਆ 2024 ਚ ਡਬਲ। ਗਨ ਓਬਲੀਕ ਰਾਈਫਲਸ ਕੋਈ ਨਹੀਂ ਸੀਗੇ 2023 ਚ, ਜਦੋਂ ਕਿ ਐਤਕੀ 2024 6 ਸੀਗੀਆਂ। ਮੈਗਜ਼ੀਨ ਜਿਹੜੇ 113 ਸੀ ਔਰ ਐਤਕੀ 183 ਹੈ। ਕਾਰਟ੍ਰਿਜਸ ਜਿਹੜੇ ਕਾਰਤੂਸ ਹੈ 214 ਸੀ 2023 ਚ, ਐਤਕੀ 709 ਹੈ।
ਐਕਸਾਈਜ਼ ਐਕਟ ਦੇ ਵਿੱਚ ਵੀ ਜੇ ਕੇਸਿਸ ਰਜਿਸਟਰਡ ਆਪਾਂ ਦੇਖੀਏ, 253 ਐਤਕੀ ਹੋਏ ਆ, ਪਹਿਲਾਂ 195 ਸੀਗੇ ਔਰ ਪਹਿਲਾਂ 249 ਬੰਦੇ ਫੜੇ ਗਏ ਸੀ ਔਰ 357 ਬੰਦੇ ਐਤਕੀ 2024 ਚ ਫੜੇ ਗਏ ਆ। ਇਸੇ ਤਰ੍ਹਾਂ ਇਹਨਾਂ ਦੀ ਵਰਕਿੰਗ ਸਟਿਲ ਵਗੈਰਾ ਤੇ ਬਾਕੀ ਰਿਕਵਰੀ ਦੇ ਵਿੱਚ ਵੀ ਕਾਫੀ ਸਬਸਟੈਂਸ਼ੀਅਲ ਫਰਕ ਹੈਗਾ। ਸਨੈਚਿੰਗ ਜੇ ਆਪਾਂ ਦੇਖੀਏ, ਇਹ ਇੰਪੋਰਟੈਂਟ ਸਟਰੀਟ ਕ੍ਰਾਈਮ ਹੈਗਾ। 2023 ਦੇ ਵਿੱਚ 437 ਕੇਸ ਦਰਜ ਹੋਏ ਸੀ, ਜਿਨ੍ਹਾਂ ਚੋਂ 245 ਟਰੇਸ ਹੋ ਸਕੇ ਸੀਗੇ, ਜਿਹਦੀ ਕਿ ਪਰਸੈਂਟੇਜ ਬਣਦੀ ਹੈ 56%। ਜਦੋਂ ਕਿ 2024 ਦੇ ਵਿੱਚ 273 ਕੇਸ ਹੋਏ ਹੈ ਔਰ 203 ਟਰੇਸ ਹੋ ਗਏ, ਜਿਹੜੀ ਕਿ ਪਰਸੈਂਟੇਜ ਹੈ 74%। ਔਰ ਜੇ ਇਹਦੇ ਚ ਆਪਾਂ ਰਿਕਵਰੀ ਪਰਸੈਂਟੇਜ ਦੇਖੀਏ 2023 ਦੇ ਵਿੱਚ, ਜਦੋਂ ਜਿੱਥੋਂ ਸਮਾਨ ਕਿੰਨਾ ਬਰਾਮਦ ਹੋਇਆ ਜਿਹੜਾ ਸਨੈਚ ਹੋਇਆ, ਉਹ 51% ਆ 2023 ਦੀ, ਜਦੋਂ ਕਿ 87% ਆ 2024 ਦੀ।